ਜਗਰਾਉਂ ਦੀ ਸ਼ਾਸਤਰੀ ਨਗਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਸੂਤਰਾਂ ਦੇ ਮੁਤਾਬਕ ਹਵਾਲਾ ਰਾਸ਼ੀ ਨੂੰ ਲੈ ਕੇ ਦੇਰ ਰਾਤ ਐਸਟੀਐਫ ਦੀ ਟੀਮ ਨੇ ਰੇਡ ਕੀਤੀ। ਜਾਣਕਾਰੀ ਮੁਤਾਬਕ ਐਸਟੀਐਫ ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਨਾਮੀ ਸੁਨਿਆਰਿਆਂ ਦੀ ਕਰੋੜਾਂ ਦੀ ਬਲੈਕ ਮਨੀ ਨੂੰ ਹਵਾਲਾ ਰਾਸ਼ੀ ਜ਼ਰੀਏ ਵਿਦੇਸ਼ ਭੇਜਣ ਦਾ ਕੰਮ ਹੋ ਰਿਹਾ ਹੈ। ਟੀਮ ਦੇ ਪਤਾ ਨੂੰ ਪਤਾ ਚੱਲਦਿਆਂ ਹੀ ਜਗਰਾਉਂ ਦੇ ਹਵਾਲਾ ਕਿੰਗ ਦੀ ਲੁਧਿਆਣਾ ਰੋਡ ਤੇ ਫੈਕਟਰੀ ਅਤੇ ਇੱਕ ਦੁਕਾਨ ਹੈ। ਐਸਟੀਐਫ ਦੀ ਟੀਮ ਨੇ ਕਾਰੋਬਾਰੀ ਦੇ ਮੁਨੀਮ ਦਾ ਪਿੱਛਾ ਕਰਦਿਆਂ ਦੇਰ ਰਾਤ ਜਗਰਾਉਂ ਛਾਪੇਮਾਰੀ ਕੀਤੀ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਦਾਣਾ ਮੰਡੀ ਤੋਂ ਸ਼ਾਸਤਰੀ ਨਗਰ ਨੂੰ ਜਾਂਦੇ ਰਸਤੇ ਦੇ ਵਿੱਚ ਸਾਹਮਣੇ ਬਣੀ ਗਲੀ ਦੇ ਬਾਹਰ ਜਿਵੇਂ ਹੀ ਹਿਮਾਚਲ ਦਾ ਰਹਿਣ ਵਾਲਾ ਸੰਜੇ ਨਾਮਕ ਮੁਨੀਮ ਆਪਣੀ ਸਫੇਦ ਰੰਗ ਦੀ ਵੈਗਨਾਰ ਗੱਡੀ ਤੋਂ ਕਾਲੇ ਰੰਗ ਦਾ ਬੈਗ ਲੈ ਕੇ ਨਿਕਲਿਆ ਤਾਂ ਉੱਥੇ ਐਸਟੀਐਫ ਦੀ ਦੋ ਗੱਡੀਆਂ ਸੀ। ਇਸੇ ਦੌਰਾਨ ਐਸਟੀਐਫ ਦੀ ਟੀਮ ਦੇ ਅੱਠ ਤੋਂ ਦਸ ਕਰਮਚਾਰੀ ਨੇ ਉਸ ਨੂੰ ਫੜ ਲਿਆ। ਇਸੇ ਦੌਰਾਨ ਸਾਰੇ ਪੁਲਿਸ ਕਰਮਚਾਰੀਆਂ ਦੇ ਕੋਲ ਰਿਵਾਲਵਰ ਸਾਫ਼ ਦਿਖਾਈ ਦੇ ਰਹੇ ਨੇ। ਪੁਲਿਸ ਕਰਮਚਾਰੀਆਂ ਦੇ ਵੱਲੋਂ ਤੇ ਸਥਿਤ ਆਟਾ ਚੱਕੀ ਦੇ ਬਾਹਰ ਹੀ ਉਕਤ ਮੁਨੀਮ ਨੂੰ ਪਹਿਲਾਂ ਹੀ ਜਮਕਰ ਲਾਠੀਆਂ ਦੇ ਨਾਲ ਕੁੱਟਿਆ ਗਿਆ। ਇਸ ਤੋਂ ਬਾਅਦ ਮੁਨੀਮ ਨੂੰ ਗਲੀ ਦੇ ਅੰਦਰ ਬਣੇ ਉਸੇ ਦੇ ਕਿਸੇ ਰਿਸ਼ਤੇਦਾਰ ਦੇ ਘਰ ਲੈ ਕੇ ਜਾ ਕੇ ਪੁੱਛਗਿੱਛ ਕੀਤੀ ਗਈ। ਐਸਟੀਐਫ ਦੇ ਵੱਲੋਂ ਪੁੱਛਤਾਛ ਦੇ ਵਿੱਚ ਹੋਰ ਨੌਜਵਾਨ ਦਾ ਨਾਮ ਸਾਹਮਣੇ ਆਇਆ।
ਡਿਪਟੀ ਸਾਹਿਬ, ਡਿਪਟੀ ਸਾਹਿਬ, ਕੀ ਗੱਲ ਹੋਈ ਇੱਥੇ? ਕੀ ਗੱਲ ਹੋਈ ਹੈ ਸਰ? ਸਰ, ਕੀ ਗੱਲ ਹੋਈ ਇੱਥੇ ਸਰ ਅੱਜ? ਤੇ ਸਰ ਕੀ- ਅਹ ਸਰ, ਕੀ ਗੱਲ ਹੋਈ? ਕੁਛ ਪਤਾ ਲੱਗਿਆ ਕੁਝ? ਸਰ ਯਾਰ, ਇੱਧਰ ਸਾਈਡ ਤੇ ਹੋ ਜਾਓ ਸਰ। ਡਿਪਟੀ ਸਾਹਿਬ, ਸਰ, ਕੁਛ ਪਤਾ ਲੱਗਿਆ ਕਿੱਥੋਂ ਆਏ ਜੀ? ਠੀਕ ਹੈ।
ਕੋਈ ਤਾਂ ਕਹਿੰਦਾ ਇਹ ਲੁਟੇਰਾ ਆਇਆ ਵੇ ਹੈਗਾ।
ਅੱਛਾ ਜੀ।
ਮੈਂ ਸੱਚੂ ਦਾ ਘਰ ਹਾਂਜੀ।
ਕਿਹੜਾ ਜੀ? ਸੱਚੂ ਦਾ ਘਰ ਹੈ?
ਸੱਚੂ ਦਾ ਘਰ ਨਹੀਂ, ਇਹਦੇ ਪਾਪਾ ਦਾ ਘਰ ਹੈ।
ਓਕੇ, ਠੀਕ ਹੈ।
ਸੱਚੂ ਦਾ ਸੱਚੂ ਦਾ ਕਿਤੇ ਬਾਹਰ ਰਹਿੰਦਾ।
ਠੀਕ ਹੈ ਜੀ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਰਾਜੇ, ਹਾਂ।
ਤੀਰ ਸਾਹਿਬ, ਕੀ ਗੱਲ ਹੋਈ ਮਹੱਲੇ 'ਚ ਅੱਜ ਰੇਡ ਹੋਈ ਆ, ਪੁਲਿਸ ਕਾਫੀ ਆਈ ਹੋਈ ਤੁਹਾਡੇ ਇੱਥੇ?
ਮਹੱਲੇ 'ਚ ਪਤਾ ਲੱਗਿਆ ਵੀ ਰੇਡ ਹੋਈ ਹੈ, ਜਿਵੇਂ ਹੀ ਪਤਾ ਲੱਗਿਆ ਉਵੇਂ ਹੀ ਪਹੁੰਚੇ ਇੱਥੇ।
ਜੀ।
ਪੁਲਿਸ ਮੁਲਾਜ਼ਮ ਅੰਦਰ ਆਪਦਾ ਕੰਮ ਕਰ ਰਹੇ ਆ।
ਕੁਛ ਪਤਾ ਲੱਗਿਆ ਕਿ ਲ- ਲੜਕੇ ਨੂੰ ਵੀ ਕੁੱਟਿਆ ਗਿਆ ਪੁਲਿਸ ਵੱਲੋਂ ਕਾਫੀ, ਕੋਈ ਬਾਹਰੋਂ ਪੁਲਿਸ ਆਈ ਹੈ?
ਇਹ ਜ਼ਰੂਰ ਪਤਾ ਲੱਗਿਆ ਕਿ ਇੱਥੇ ਬਾਹਰ ਰੋਡ ਤੇ ਲੜਕੇ ਦੀ ਕੁੱਟਮਾਰ।
ਮਹੱਲੇ ਵਾਲੇ ਕਾਫੀ ਖੜੇ ਜੀ, ਪਰੇਸ਼ਾਨ ਹੋਏ ਪਏ, ਪੁਲਿਸ ਦੱਸ ਨਹੀਂ ਰਹੀ ਕੁਛ।
ਮਹੱਲਾ ਸਾਰਾ ਪਰੇਸ਼ਾਨ, ਸਾਰਾ ਮਹੱਲਾ ਇਕੱਠਾ ਹੋਇਆ ਹੈ ਜੀ। ਇੱਕ ਮਹੱਲੇ, ਦੋ ਮਹੱਲੇ ਇੱਥੇ ਇਕੱਠੇ ਹੋਏ ਆ।
ਤੁਹਾਡੀ ਪੁਲਿਸ ਨਾਲ ਹੋਈ ਕੋਈ ਗੱਲਬਾਤ ਹੁਣ?
ਨਹੀਂ, ਹਜੇ ਜਿਵੇਂ ਹੀ ਅਫਸਰ ਬਾਹਰ ਹੁੰਦੇ ਆ, ਗੱਲ ਕਰਾਂਗੇ, ਉਹਨਾਂ ਨੂੰ ਪੁੱਛ ਲਾਂਗੇ।
ਠੀਕ ਹੈ। ਕੀ ਗੱਲ ਹੋਈ ਰਜੇ ਇੱਥੇ?
ਤੁਸੀਂ ਮੈਂ ਤੁਹਾਨੂੰ ਪਤਾ ਵੀ ਕਿਉਂ ਖੜੇ ਹੋ, ਕਿਉਂ ਮਹੱਲੇ ਵਾਲਿਆਂ ਨੂੰ ਪਰੇਸ਼ਾਨ ਕਰਦੇ ਪਏ ਹੋ। ਇਸ ਇਸ ਘਰ ਦੇ ਵਿੱਚ ਰਜਿਸਟ੍ਰੇਸ਼ਨ ਚੱਲਦੀ ਪਈ ਹੈ, ਸਾਰੇ ਮੁਲਾਜ਼ਮ ਅੰਦਰ ਹੈ, ਕੁਛ ਮੁਲਾਜ਼ਮ ਮੇਰੇ ਭਾਈ ਸਾਹਿਬ ਅੰਦਰ ਬਾਹਰ ਖੜੇ ਹੈ। ਤੁਸੀਂ ਕਿਉਂ ਨਹੀਂ ਅੰਦਰ ਜਾਂਦੇ ਪਏ? ਮੈਨੂੰ ਇਸ ਗੱਲ ਦਾ ਕਾਰਨ ਦੱਸੋਗੇ? ਦੱਸੋ। ਪ੍ਰੈਸ ਰਿਪੋਰਟਰ ਸਾਰੀ ਖੜੀ ਹੈ, ਕਿਉਂ ਦੱਸੋ ਮੈਨੂੰ। ਹਾਂਜੀ ਵੀਰ ਜੀ।
ਇੱਕ ਮਿੰਟ ਭਾਜੀ, ਭਾਜੀ, ਗੱਲ ਕੀ ਹੋਈ ਸਾਰੀ ਇਹ ਦੱਸੋ।
ਭਾਈ, ਇਹ ਮੈਨੂੰ ਦੱਸੋ ਵੀ ਅੰਦਰ ਕੀ ਹੋਇਆ ਵਾ? ਤੁਸੀਂ ਕਹਿੰਦੇ ਅੰਦਰ ਚਿੱਟਾ ਵਾ।
ਚਿੱਟੇ ਵਾਲੇ ਬੰਦੇ ਹੈ ਚ ਨਹੀਂ ਹੈ, ਵੀ ਅੰਦਰ ਗਏ ਚ ਨਹੀਂ ਗਏ ਬੰਦੇ ਸਾਰੇ? ਐਸਐਚਓ ਵੀ ਜੋ ਵੀ ਆ ਆਪਣੇ ਗਏ ਹੈ। ਤੁਸੀਂ ਆਪ ਮੇਰੇ ਬਾਈ ਜੀ ਇੱਧਰ ਕੈਮਰਾ ਘੁਮਾਓ।
ਘੁਮਾਤਾ ਜੀ, ਘੁਮਾਤਾ।
ਇੱਧਰ ਆਪਣੇ ਬਾਈ ਜੀ ਖੜੇ ਨੇ, ਮੇਰੇ ਮੁਲਾਜ਼ਮ ਜੀ ਖੜੇ ਨੇ, ਮੇਰੇ ਭਾਈ ਸਾਹਿਬ ਖੜੇ ਨੇ। ਇਹ ਤੂੰ ਸਾਰਿਆਂ ਨੂੰ ਤੁਸੀਂ ਬਾਹਰ ਖੜਾਏ ਹੋਇਆ ਵੀ ਕਿਉਂ ਨਹੀਂ ਅੰਦਰ ਜਾਂਦੇ ਪਏ?
ਅੰਦਰ ਤੁਹਾਨੂੰ ਕੀ ਲੱਗਦਾ, ਅੰਦਰ ਕੀ ਹੈ ਜੀ?
ਅੰਦਰ ਬਾਈ ਜੀ ਮੈਨੂੰ ਸਾਰਾ ਪਤਾ ਵੀ ਕਿਉਂ ਨਹੀਂ ਹੈਗਾ। ਤੁਸੀਂ ਸਾਰੇ ਬਾਹਰ ਖੜੇ ਆ, ਤੁਸੀਂ ਚੁੱਪ ਚੁੱਪ ਤੇ ਉਂਗਲਾਂ ਦੇ ਮੂੰਹ ਤੇ ਹੱਥ ਰੱਖ ਖੜੇ, ਕਿਉਂ ਨਹੀਂ ਜਾਂਦੇ ਪਏ?
ਵਜ੍ਹਾ ਕੀ ਹੈ ਜੀ ਅੰਦਰ, ਦੱਸੋ।
ਵਜ੍ਹਾ ਤੁਸੀਂ ਦੱਸੋ ਨਾ, ਤੁਸੀਂ ਪ੍ਰੈਸ ਰਿਪੋਰਟਰ ਖੜ ਸਾਰੇ ਖੜੇ ਹੋ, ਤੁਹਾਨੂੰ ਕਿਉਂ ਨਹੀਂ ਪਤਾ? ਕਿਉਂ ਨਹੀਂ ਪਤਾ?
ਅਸੀਂ ਤਾਂ ਅਸੀਂ ਤਾਂ ਸਰ ਇੱਥੇ ਅ, ਵਾਰਦਾਤ ਹੋਣ ਦਾ ਪਤਾ ਲੱਗਿਆ ਸਾਨੂੰ, ਅਸੀਂ ਆ ਗਏ।
ਬਾਹਰ ਦਾ ਤਾਂ ਪਤਾ, ਬਾਹਰ ਦਾ ਤਾਂ ਅੰਦਰ ਜਾਓ ਨਾ, ਬਾਹਰ ਦਾ ਤਾਂ ਅੰਦਰ ਪਤਾ ਲੱਗਣੀ ਹੈ ਤੁਹਾਨੂੰ, ਬਾਹਰ ਬਾਹਰ ਨਹੀਂ ਪਤਾ ਲੱਗਣੀ ਗਲੀ ਦੇ ਵਿੱਚ।
ਤੁਹਾਨੂੰ ਪਤਾ ਤੁਹਾਨੂੰ ਪਤਾ ਕੀ ਹੈ ਜੀ?
ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਵੀ ਤੁਹਾਨੂੰ ਦੇਖਿਆ ਵੀ ਕੀ ਹੈ ਕੀ ਨਹੀਂ, ਵੀ ਕੱਲ ਨੂੰ ਕੋਈ ਅ, ਅੰਦਰ ਬੰਦਾ ਮਾਰ ਕੇ ਆ ਜਾਂ ਫੇਰ।
ਨਹੀਂ ਸਰ, ਇਦਾਂ ਨਹੀਂ ਹੁੰਦਾ ਵੀ ਜੇ ਤੁਹਾਨੂੰ ਕੁਝ ਪਤਾ ਤਾਂ ਦੱਸੋ ਵੀ ਇੱਥੇ ਕੁਝ ਗਲਤ ਹੁੰਦਾ।
ਨਹੀਂ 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 ਜੈਨ ਸਾਹਿਬ ਐ ਨਹੀਂ, ਜੈਨ ਸਾਹਿਬ ਐ ਨਹੀਂ ਹੁੰਦਾ। ਜੈਨ ਸਾਹਿਬ ਐ ਨਹੀਂ ਹੈ।
ਇੱਥੇ ਕੁਝ ਗਲਤ ਹੋ ਰਿਹਾ, ਇੱਥੇ ਕੁਝ ਗਲਤ ਹੋ ਰਿਹਾ ਜੀ।
ਗਲਤ ਹੋ ਰਿਹਾ ਫਿਰ ਤੁਹਾਨੂੰ ਵੀ ਪਤਾ ਹੀ ਆ ਵੀ ਤੁਸੀਂ ਇਕੱਠੇ ਹੋਏ ਹੋ। ਤੁਹਾਨੂੰ ਡੇਢ ਘੰਟਾ ਹੋ ਗਿਆ ਮੈਂ ਉੱਥੋਂ ਦੇਖੀ ਜਾਂਦਾ ਵਾ ਤੁਹਾਨੂੰ ਸਾਰਿਆਂ ਨੂੰ, ਫਿਰ ਤੁਹਾਨੂੰ ਨਹੀਂ ਪਤਾ? ਬੋਲੋ, ਤੁਹਾਨੂੰ ਨਹੀਂ ਪਤਾ?
ਅੱਜ ਤਾਂ ਸਰ ਡ- ਅ, ਡਿਪਟੀ ਸਾਹਿਬ ਗਏ ਹੋਏ ਆ, ਡੀਐਸਪੀ ਸਾਹਿਬ ਗਏ ਹੋਏ ਆ।
ਡਿਪਟੀ ਸਾਹਿਬ ਗਏ ਹੋਏ ਆ, ਜੀ ਆਇਆਂ ਨੂੰ ਗਏ ਹੋਏ ਆ, ਪਰ ਪਰ ਤੁਸੀਂ ਕਿਉਂ ਨਹੀਂ ਜਾਂਦੇ ਪਏ ਨਾਲ? ਇਹ ਦੱਸੋ ਮੈਨੂੰ।
ਤੁਸੀਂ ਜਿਹੜਾ ਜੇ ਕੋਈ ਵੀ ਗਲਤ ਕੰਮ ਆ, ਤੁਸੀਂ ਉਹਦੇ ਖਿਲਾਫ ਹੋ।
ਹਾਂ, ਖਿਲਾਫ ਹੈ।
ਚਲੋ ਫਿਰ ਆ ਜਾਣਗੇ ਡਿਪਟੀ ਸਾਹਿਬ, ਪਤਾ ਲੱਗ ਜੂਗਾ ਜੀ।
ਓਕੇ ਓਕੇ ਸਰ, ਜੀ ਆਇਆਂ ਨੂੰ।
ਬ- ਠੀਕ ਹੈ ਸਰ।
ਹੋਰ ਤਾਂ ਦੱਸੋ।